ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ Golden tailor, ਆਪਣੀ ਸ਼ਾਪ ਆ ਗੋਨਿਆਣਾ ਮੰਡੀ। ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਕੁੜਤੀ ਤੇ ਲੈਸ ਲਾਉਣੀ, ਜੋ ਕਿ ਗੁੰਮ ਤਰੀਕੇ ਨਾਲ ਆਪਾਂ ਇਹ ਲੈਸ ਲਾਉਣੀ ਹੈਗੀ ਤੇ ਆਸਾਨ ਤਰੀਕਾ, ਜੋ ਆਪਣੇ ਭੈਣ ਭਰਾ ਕੰਮ ਕਰਦੇ ਆ, ਜਿਵੇਂ ਭੈਣਾਂ ਕੰਮ ਕਰਦੀਆਂ, ਆਸਾਨ ਤਰੀਕਾ ਜੀ ਲੈਸ ਲਾਉਣ ਦਾ, ਜੋ ਕਿ ਹੁਣ ਇਹ ਲੈਸ ਲਾਉਣ ਦਾ। ਲਓ ਜੀ, ਆਪਾਂ ਤੁਹਾਨੂੰ ਦੱਸਦੇ ਹਾਂ। ਹੁਣ ਇਹ ਜੈਂਪਰ ਦਾ ਨਾਪ, ਯਾਨੀ ਕਿ ਇੱਕ ਗੁੜੀਆ ਦਾ ਨਾਪ ਆ ਇਹ। ਇਹਦੀ ਛਾਤੀ ਹੈ 16, ਕਮਰ ਆ 15। ਜੇ ਆਪਣੇ ਕੋਲ ਛਾਤੀ 20 ਇੰਚ ਛਾਤੀ ਆ, ਉਹਦੇ ਵਾਸਤੇ ਆਪਾਂ 5.5 ਲੈ ਸਕਦੇ ਆ, 5 ਵੀ ਲੈ ਸਕਦੇ ਆ। ਇਹਦੇ ਵਾਸਤੇ ਆਪਾਂ ਲਾਵਾਂਗੇ 4 ਇੰਚ। 4 ਇੰਚ ਲੈਸ ਲਾਉਣ ਵਾਸਤੇ 4 ਇੰਚ ਤੇ ਆਪਾਂ ਨਿਸ਼ਾਨ ਲਾਉਣੇ ਆ, 4-4 ਇੰਚ ਤੇ ਆਪਾਂ ਨਿਸ਼ਾਨ ਲਾਉਣੇ ਆ। ਲਓ ਜੀ, ਆਪਣੇ ਨਿਸ਼ਾਨ ਲੱਗ ਚੁੱਕੇ ਆ। ਨਿਸ਼ਾਨ ਲਾ ਕੇ ਆਪਾਂ ਇਸ ਤੇ ਪ੍ਰੈਸ ਦੀ ਮਦਦ ਲੈਣੀ ਹੈ ਤੇ ਭੰਨ ਪਾਉਣੀ ਆਪਾਂ। ਆ ਗਿਆ ਬੈਕ ਪੱਲਾ, ਇਹਨੂੰ ਚੱਕ ਦਿਓ ਜੀ। ਲਓ ਜੀ, ਆਪਾਂ 4-4 ਇੰਚ ਲੈਣਾ। 4 ਇੰਚ ਤੇ ਆਪਾਂ ਕਰੀਜ ਬਣਾ ਲੈਣੀ ਹੈ ਜੀ। 4 ਇੰਚ ਤੇ ਕਰੀਜ ਬਣਾ ਕੇ, ਲਓ ਜੀ, ਹੁਣ ਆਪਾਂ ਲਾਉਣੀ ਹੈ ਲੈਸ। ਆਓ ਜੀ, ਲਓ ਜੀ, ਆਪਾਂ ਇਸ ਤਰੀਕੇ ਨਾਲ ਲੈਸ ਲਾਉਣੀ ਹੈ ਜੀ। ਲੈਸ ਦਾ ਸਿੱਧਾ ਪਾਸਾ, ਲੈਸ ਦਾ ਸਿੱਧਾ ਪਾਸਾ ਆਪਾਂ ਇਸ ਲੋਟ ਰੱਖਣਾ ਸਿੱਧਾ। ਆਪਾਂ ਇਹਨੂੰ ਪੋਲੇ ਪੋਲੇ ਹੱਥ ਨਾਲ ਸਿਲਾਈ ਲਾਉਣੀ ਹੈ। ਕੱਪੜਾ ਜ਼ਿਆਦਾ ਖਿੱਚਣਾ ਨਹੀਂ, ਲੈਸ ਵੀ ਨਹੀਂ ਖਿੱਚਣੀ। ਇਹ ਉੱਪਰ ਸਿਲਾਈ ਲਾਉਣੀ ਹੈ ਪਹਿਲਾਂ ਆਪਾਂ। ਉੱਪਰ ਸਿਲਾਈ। ਬਹੁਤ ਆਸਾਨ ਤਰੀਕਾ ਹੈ ਇਹ।
ਕਈ ਮੇਰੀਆਂ ਭੈਣਾਂ ਉੱਪਰ ਐਂ ਲੈਸ ਰੱਖ ਲੈਂਦੀਆਂ, ਉਹ ਦੇਖੋ ਸੋਹਣੀ ਤਾਂ ਲੱਗਦੀ ਹੈ, ਪਰ ਉਹ ਉਨੀ ਸੋਹਣੀ ਲੱਗਦੀ ਜਿੰਨੀ ਕਿ ਇਹ ਗੁੰਮ ਹੋ ਕੇ ਸੋਹਣੀ ਲੱਗਣੀ ਹੈ। ਆਪਾਂ ਕਰੀਜ਼ ਕਰੀਜ਼ ਤੇ ਲਈ ਆਉਣਾ ਜੀ। ਲਓ ਜੀ, ਆਪਾਂ ਹੁਣ ਇੱਧਰਲੀ ਕਰੀਜ਼ ਤੇ ਇੱਥੋਂ ਹੀ ਪਲਟ ਕੇ ਇੱਧਰ ਰੱਖ ਲੈਣੀ ਆ। ਆਪਾਂ ਕਰੀਜ਼ ਤੇ ਰੱਖੋ। ਬਹੁਤ ਆਸਾਨ ਤਰੀਕਾ ਜੀ। ਆਪਾਂ ਸਿਲਾਈ ਇਹ ਥੋੜ੍ਹੀ ਆਪਾਂ ਮੋਟੀ ਸਿਲਾਈ ਵੀ ਰੱਖ ਸਕਦੇ ਹਾਂ ਇਹਨੂੰ, ਬਾਹਲੀ ਬਰੀਕ ਸਿਲਾਈ ਨਹੀਂ ਰੱਖਣੀ। ਲਓ ਜੀ, ਆਪਣੀ ਲੈਸ ਉੱਪਰ ਰੱਖ ਕੇ ਹੁਣ ਆਪਾਂ ਇਹ ਲੈਸ ਨੂੰ ਗੁੰਮ ਕਰਨਾ ਜੀ। ਕਈ ਆਪਣੇ ਭੈਣ ਭਰਾ ਕੀ ਕਰਦੇ ਆ, ਲੈਸ ਲਾ ਕੇ ਉਹਨੂੰ ਉੱਪਰੋਂ ਇਸ ਤਰ੍ਹਾਂ ਗੁੰਮ ਕਰਦੇ ਆ ਜੀ। ਨਾਲ ਤਾਂ ਇਹਦੇ ਉੱਪਰ ਸਿਲਾਈ ਦਿਖਦੀ ਹੈ, ਨਾਲੇ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਗੁੰਮ ਕਰਦੇ ਆ ਤਾਂ ਆਪਣਾ ਬਹੁਤ ਟਾਈਮ ਖਰਾਬ ਹੁੰਦਾ ਤੇ ਨਾਲੇ ਇਹ ਚੀਜ਼ ਸਫਾਈ ਨਹੀਂ ਆਉਂਦੀ, ਆਹ ਚੀਜ਼ਾਂ 'ਚ ਵਲ ਪੈਣ ਲੱਗ ਜਾਂਦੇ ਆ। ਇਹਦਾ ਆਸਾਨ ਤਰੀਕਾ ਦੇਖੋ, ਆਪਾਂ ਲੈਸ ਲਾ ਲਈ, ਇਹਨੂੰ ਪਲਟ ਲਓ। ਇਹਨੂੰ ਪਲਟ ਕੇ ਕੀ ਕਰਨਾ, ਆਪਾਂ ਇੱਥੋਂ ਲੈ ਲੈਣਾ, ਆਹ ਚੱਕੋ, ਆਹ ਧਿਆਨ ਨਾਲ ਦੇਖੋ ਜੀ, ਆਪਾਂ ਚੱਕ ਲਿਆ। ਆਹ ਦੇਖੋ, ਆਪਾਂ ਸਿਲਾਈ ਲਾਈ ਉੱਪਰ, ਬਸ ਇਹਨੂੰ ਆਪਾਂ ਸਿਲਾਈ ਦੀ ਸਿਲਾਈ ਰੱਖਣੀ ਹੈ।
ਦੇਖੋ, ਕਾਹਲੀ ਨਹੀਂ ਕਰਨੀ ਆਪਾਂ, ਪਿਆਰ ਨਾਲ ਇਹ ਸਿਲਾਈ ਤੇ ਸਿਲਾਈ ਰੱਖਣੀ ਹੈ। ਨਾਲੇ ਬਹੁਤ ਸਫਾਈ ਆਊ ਜੀ, ਆਪਾਂ ਲੈਸ ਲਾਉਣ 'ਚ ਬਹੁਤ ਸਫਾਈ ਆਊ, ਨਾਲੇ ਆਸਾਨ ਤਰੀਕਾ, ਕੋਈ ਦਿੱਕਤ ਨਹੀਂ ਇਹ 'ਚ। ਸਿਲਾਈ ਤੇ ਸਿਲਾਈ ਰੱਖਣੀ ਹੈ ਆਪਾਂ ਜੀ, ਬਹੁਤ ਧਿਆਨ ਨਾਲ ਸਿਲਾਈ ਤੇ ਸਿਲਾਈ। ਲੈਸ ਲਾਉਣ 'ਚ ਆਪਾਂ ਕਾਹਲੀ ਨਹੀਂ ਕਰਨੀ ਮਸ਼ੀਨ। ਲਓ ਜੀ, ਇਹਨੂੰ ਆਪਾਂ ਪੋਲੇ ਪੋਲੇ ਹੱਥ ਨਾਲ ਇੱਧਰ ਖਿੱਚੀਏ ਨਾ। ਲਓ, ਦੂਸਰੀ ਸਾਈਡ ਸਿਲਾਈ ਤੇ ਸਿਲਾਈ। ਲਓ ਜੀ, ਆਹ ਲੈਸ ਆਪਣੀ ਲੱਗ ਚੁੱਕੀ ਹੈ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਣੀ ਲੈਸ ਲਾਉਣ 'ਚ ਕਿੰਨੀ ਸਫਾਈ ਆਈ ਹੈ। ਲਓ ਜੀ, ਜੋ ਆਪਾਂ ਗੁੰਮ ਲੈਸ ਲਾਈ ਸੀ, ਉਹ ਦੇਖੋ ਕਿਸ ਤਰੀਕੇ ਨਾਲ ਲੱਗੀ ਹੈ। ਦੇਖੋ ਕਿੰਨੀ ਸਫਾਈ ਆਈ ਹੈ, ਕਿੰਨੀ ਲੁੱਕ ਪੈਂਦੀ ਹੈ ਇਹ ਚੀਜ਼ ਦੀ। ਇਹ ਆਪਣਾ ਦੱਸਣ ਦਾ ਤਰੀਕਾ ਤਾਂ ਹੀ ਸੀ ਤੁਹਾਨੂੰ, ਇਹ ਆਸਾਨ ਤਰੀਕਾ ਜੀ ਲੈਸ ਲਾਉਣ ਦਾ, ਆਸਾਨ ਤਰੀਕਾ, ਪੂਰੀ ਸਫਾਈ ਆਊਗੀ। ਦੇਖੋ ਜੀ। ਲਓ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੰਗੀਆਂ ਚੀਜ਼ਾਂ ਤੁਸੀਂ ਸ਼ੇਅਰ ਕਰਿਆ ਕਰੋ, ਜੋ ਕਿ ਸਾਰੇ ਦੇਖਣ ਤੇ ਉਹਦਾ ਲਾਭ ਖੱਟਣ, ਤੇ ਚੰਗੀ ਚੀਜ਼ ਨੂੰ ਸ਼ੇਅਰ ਕਰੋ ਤੁਸੀਂ। Thank you, ਧੰਨਵਾਦ ਜੀ। ਮੈਂ ਤੁਹਾਡਾ golden tailor.